ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਕੋਕਰੀ ਕਲਾਂ ਦੇ ਵਿੱਚ। ਕੋਕਰੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਗੁਰਤੇਜ ਵੀਰ ਦੇ ਕੋਲੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਦਾ ਬਾਈ ਦਾ ਕੰਮ ਆ, ਉਸ ਵਪਾਰ ਦੇ ਵਿੱਚ ਆਏ ਹੋਏ ਤੁਹਾਨੂੰ ਜਾਨਵਰ ਤਿੰਨ ਵਿਖਾ ਦਿੰਦੇ ਆ ਮਿੱਤਰੋ। ਤਿੰਨਾਂ ਦੇ ਵਿੱਚੋਂ ਦੋ ਮੱਝਾਂ ਤੇ ਇੱਕ ਅਸਰ ਆ ਝੋਟੀ ਬਾਹਲੀ ਚੰਗੀ। ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਜਮਾ ਸੈੱਟ ਆ ਜੀ।
ਸਿਹਤਾਂ ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ ਬਾਈ। ਬਾਈ ਆ ਕੱਟੀ ਆ ਜਿਹੜੀ, ਇਹ ਦੰਦੋ ਕਿਵੇਂ ਆ ਯਾਰ?
ਹਾਂਜੀ, ਇਹ ਖੀਰੀ ਹੈ ਬਾਈ ਦੰਦਾਂ ਤੋਂ।
ਅੱਛਾ, ਕੱਦ ਕੁੱਦ ਬੜਾ ਕੱਟੀ ਦਾ ਹਨਾ।
ਹਾਂਜੀ ਬਾਈ, ਘਰਾਣੇ ਵਾਲੇ ਚੰਗੇ। ਜਿਹੜੀ ਨਾਲ ਮੈਂ ਖੜੀ ਨਾ, ਇਹ ਘਰਾਣੇ ਦੀ ਹੈ।
ਹਾਂ,
ਤਿੰਨ ਕੱਟੀਆਂ ਤੇ ਇੱਕ ਮੈਂ ਆਈ ਸੀਗੀ, ਬਸ ਤੂੰ ਲੇਟ ਹੋ ਗਿਆ ਤੇ ਇੱਕ ਮੈਂ ਵੀ ਵੈਗੀ ਤੇ ਨਾਲ ਇੱਕ ਦੋ ਕੱਟੀਆਂ ਵੀ ਵੈਗੀ ਇਹਦੇ ਨਾਲ ਦੀਆਂ, ਉਹ ਛੋਟੀਆਂ ਸੀ।
ਅੱਛਾ, ਇਹ ਚਾਰ ਜਾਨਵਰ ਇੱਕੋ ਘਰੋਂ ਆਏ ਹੈ?
ਨਹੀਂ, ਇਹ ਦੋ ਤਿੰਨ ਚਾਰ ਆਈ ਸੀ ਇੱਕ ਰੋਂ, ਇਹ ਦੋ ਖੜੇ ਆ, ਦੋ ਬੈਗੀਆਂ ਆਪਣੇ ਕੋਲ ਨਾਲ।
ਠੀਕ ਆ ਬਾਈ, ਠੀਕ ਆ।
ਹਾਂਜੀ।
ਅੱਛਾ, ਇਹ ਕੱਟੀ ਕੋਈ ਬਣੀ ਬੁਣੀ ਹਜੇ? ਠੀਕ ਆ, ਠੀਕ ਆ।
ਨਹੀਂ ਵੀਰੇ, ਇਹ ਕੋਈ ਬਣੀ ਨਹੀਂਗੀ, ਠੀਕ ਹੈ ਨਾ, ਖੀਰੀ ਦੰਦਾਂ ਤੋਂ ਆ ਤੇ ਹੁਣ ਬਣ ਜੂਗੀ।
ਦੰਦਾਂ ਤੋਂ ਕਿਹੜੀ ਆ? ਠੀਕ। ਇਹਦੀ ਮਾਂ ਦਾ ਦੁੱਧ ਦੱਧ ਕਿੰਨਾ ਕੁ ਦੱਸਿਆ ਸੀ ਵੀਰੇ? ਮਾਂ ਦਾ
ਮਾਂ ਥੱਲੇ ਵੀਰੇ ਹੋਊਗਾ ਦੁੱਧ ਪੰਦਰਾਂ ਸੌ, ਉਹ ਨਾਲ ਮੈਂ ਖੜੀ ਉਹੀ ਖਾਨਦਾਨ ਚੋਂ ਆ।
ਉਹਦੀ ਨਾਲ ਪੜਦੀ ਦੋ ਨਾ।
ਹਾਂ, ਬਾਕੀ ਬਾਕੀ ਸੀਮਨ ਦੀ ਆ ਪ੍ਰੋਪਰ।
ਠੀਕ ਆ, ਕਿਹੜੇ ਸੀਮਨ ਦੀ ਆ?
ਇਹ ਭੀਮ ਭੀਮ ਨਿਊ ਦੀ ਆ।
ਭੀਮ ਨਿਊ ਦੀ ਆ ਹੈ।
ਹਾਂ
ਠੀਕ ਆ ਬਾਈ। ਤੇ ਵੀਰੇ ਕੀ ਰੇਟ ਰਹੂਗਾ ਬਾਈ ਦੇਣ ਲੈਣ ਵਾਲਾ ਇਹਦਾ?
ਬਾਈ, ਦੇਣ ਵਾਲਾ ਇਹਦਾ ਗੱਲ ਸੁਣ ਲਾ, ਮੁੱਲ ਤਾਂ ਆਪਣਾ ਪੰਜਾਹ ਕਰ ਲਗੇ, ਇਹ ਪੰਤਾਲੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂ, ਪੰਤਾਲੀ ਹਜ਼ਾਰ ਦੀ ਝੋਟੀ ਦੇ ਦਿਆਂਗੇ।
ਹਾਂ ਦੇ ਦਾਂਗੇ।
ਠੀਕ ਆ ਬਾਈ। ਤੋਰੀ ਵੀਰੇ ਮਾੜੇ ਜਿਹੇ ਨੂੰ ਖੋਲ।
ਨਿੱਕੂ ਕੱਢੀ ਬਾਹਰ ਨੂੰ।
ਲੈ ਵੀ ਮਿੱਤਰੋ, ਕੱਟੀ ਬਸ ਜਾ ਕੇ ਤੁਸੀਂ ਕੀ ਕਰਨਾ ਵਾ, ਟੀਕਾ ਹੀ ਭਰਾਉਣਾ ਵਾ। ਜਦੋਂ ਟਿਕਾਣੇ ਤੇ ਤਿਆਰ ਹੋ ਗਈ ਨਾ ਤੇ ਰੁੱਤ ਚੰਗੀ ਦੇ ਵਿੱਚ ਜੇ ਆ ਗਈ ਕਰਮ ਵਾਲੀ ਤਾਂ, ਕਿਉਂਕਿ ਪ੍ਰੋਪਰ ਸੀਮਨ ਦੇ ਨਾਲ ਕੱਟੀ ਆ, ਬਾਹਲਾ ਨਹੀਂ ਤਾਂ ਲੱਖੋਂ ਬਾਹਰ ਬਾਹਰ ਤਾਂ ਜਾਊਗੀ ਜਿੰਨੇ ਮਰਜ਼ੀ।
ਪੰਜ ਫੁੱਟ ਕੱਦ ਹੋਊ ਗੱਟੀ ਦਾ ਹੋਣੀ, ਇੰਨੀ ਵੱਡੀ ਝੋਟੀ ਆ।
ਹਾਂ ਹਾਂ ਹਾਂ, ਕੱਦ ਬਹੁਤ ਆ ਕੱਟੀ ਦਾ ਬਾਈ।
ਹਾਂ, ਬਾਕੀ ਸੁਨੱਖੀ ਸਾਰੀ ਚੰਗੀ ਆ, ਸਿੱਧੀ।
ਹੂੰ, ਬਿਊਟੀ ਬਾਟੀ।
ਹਾਂ, ਸਾਰੀ ਚੰਗੀ।
ਹਾਂ, ਬਾਕੀ ਕਹਿਰੀ ਆ ਜਿੰਨੀ ਹੈਗੀ ਆ ਬਾਈ, ਇਹ ਨਹੀਂ ਹੈਗਾ ਵੀ ਫਾਲਤੂ ਚਮੜੀ ਨਹੀਂ ਚੜੀ ਹੋਈ ਝੋਟੀ ਤੇ।
ਹਾਂ ਹੂੰ ਇੱਕ ਹੈ ਖੀਰੀ ਆ ਵੇਲਾ
ਹੂੰ, ਤੇ ਮੰਨ ਲਾ ਵੀਰੇ ਹੁਣੇ ਹੀਟ ਹੂਟ ਦੇ ਵਿੱਚ ਤਾਰ ਤੂਰ ਕੀਤੀ ਕੋਈ ਇਹਨੇ?
ਵੀਰੇ। ਲੱਗਦਾ ਸਾਨੂੰ ਅੱਜ ਜਿਵੇਂ ਤਾਰਾਂ ਹੀ ਕਰਦੀ ਸੀਗੀ, ਕਿਉਂਕਿ ਜਦੋਂ ਉੱਪਰੇ ਥਾਂ ਆ ਜਾਣ ਉਦੋਂ ਤਾਰਾਂ ਕਰਨ ਲੱਗ ਹੀ ਜਾਂਦੀ ਗੱਟੀ ਸਾਰਾ।
ਠੀਕ ਆ। ਹਾਂ, ਨਾ ਵੈਸੇ ਬਈ ਝੋਟੀ ਟੀਕਾ ਭਰਾ ਦੀ ਚੰਗਾ ਵੀਰੇ, ਜੇ ਤੇਰੇ ਕੋਲ ਮਨਾ ਤੈਨੂੰ ਕਨਫਰਮ ਲੱਗਿਆ ਕੱਲ ਤਾਈਂ ਦਾ ਇੱਕ ਕੋਈ।
ਤੇ ਅੱਜ ਹਾਂ ਲੱਗਦਾ ਵੀ ਅੱਜ ਜਿਵੇਂ ਤਾਰਾਂ ਕਰਦੀ ਸੀ ਆਪਾਂ ਵੀਰੇ, ਲੱਗਦਾ ਵੀ ਅੱਜ ਜਿਵੇਂ ਇਹ ਥੋੜਾ ਜਿਹਾ।
ਹਾਂ, ਅਗਲੇ ਤੋਂ ਪੰਜ ਸੌ ਵੱਧ ਲੈ ਲਈ, ਪਰ ਟੀਕਾ ਚੰਗਾ ਭਰਾ ਦੀ। ਠੀਕ।
ਨਹੀਂ, ਉਹ ਤਾਂ ਕੋਈ ਗੱਲ ਨਹੀਂ,
ਹਾਂ ਵੀਰੇ, ਪੰਤਾਲੀ ਚੋਂ ਮਾਨਤਾਨ ਕਰ ਦੇਂਗਾ ਥੋੜਾ ਬਹੁਤਾ? ਠੀਕ ਹੈ,
ਕਰਦਾ ਕੋਈ ਚੱਕਰ ਨਹੀਂ, ਸਾਂਭਣ ਵਾਲਾ ਬੰਦਾ ਹੋਵੇ, ਕੱਟੀ ਪੂਰੀ ਚੰਗੀ ਆ
ਠੀਕ ਹੈ ਬਾਈ। ਦੋ ਨੰਬਰ ਤੇ ਯਾਰ ਬਾਈ।
ਵੀਰੇ। ਉਹ ਮੱਝ ਨੇ ਤੀਜਾ ਸੂਆ ਸੂਣਾ ਵਾ ਝੋਟੀ ਨੇ।
ਠੀਕ ਠੀਕ ਹੈ ਬਾਈ। ਕੱਢੀ ਬਾਹਰ ਬਾਈ।
ਹਾਂਜੀ। ਨਿੱਕੂ ਕੱਢੀ ਬਾਹਰ।
ਕਿੰਨੇ ਦਿਨ ਬਾਈ ਹਜੇ?
ਦਿਨ ਵੀਰੇ ਮਾਲਕ ਤਾਂ ਕਹਿੰਦੇ ਸੀ ਵੀ ਪੰਜ ਦਿਨ ਪਏ ਆ, ਤੇ ਹੁਣ ਮੰਨ ਲਓ ਆਪਣੇ ਕੋਲ ਉਹ ਇੱਕ ਘੰਟਾ ਪਹਿਲਾਂ ਹੀ ਆਈ ਆ ਹੁਣੇ।
ਠੀਕ ਆ, ਠੀਕ ਆ, ਅੱਜ ਹੀ ਆਈ ਹੈ। ਹੈਂ ਦੁੱਧ ਠੀਕ ਹੈ।
ਹਾਂ, ਆਹ ਝੋਟੀ ਵੀ ਪਹਿਲਾਂ ਹੀ ਆਈ ਆ।
ਦੁੱਧ ਦਾ ਕੀ ਰਿਕਾਰਡ ਰਿਹਾ ਵੀਰੇ ਇਹਦਾ?
ਇਹ ਦੁੱਧ ਆ ਵੀਰੇ ਪੰਦਰਾਂ ਕਿਲੋ ਦੁੱਧ, ਉਹ ਕਹਿੰਦੇ ਚੋਇਆ ਸੀ, ਠੀਕ ਹੈ ਨਾ।
ਠੀਕ ਆ, ਮੈਂ ਇਹਦੇ ਥੱਲੋਂ।
ਗਰਮੀ ਕਰਕੇ ਆਪਾਂ ਚੌਦਾਂ ਕਿਲੋ ਦੀ ਊਟ ਤੇ ਦਵਾਂਗੇ।
ਠੀਕ ਆ ਬਾਈ, ਦੇ ਦੂਗੀ ਇਹਨਾਂ।
ਬਾਕੀ ਮੈਂ ਹਾਂ ਲੇਵੇ ਭਾਂਡੇ ਵਾਲੀ ਮੈਂ ਆ।
ਮੈਂ ਮੈਂ ਹਾਂ, ਗਾੜੀ ਵਾਲੀ ਮੈਂ ਆ, ਪਛਾੜੀ ਵਾਲੀ ਲੇਵਾ ਵਾਕਈ ਬਹੁਤ ਖੜਾ ਰੂਗੀ ਹਨਾ ਬਾਈ।
ਹਾਂਜੀ ਹਾਂਜੀ ਹਾਂ ਹਾਂ ਹਾਂ। ਨਿੱਕੂ ਕੇਰਾ ਫੇਰ ਕੱਢਦੇ ਮੈਂ ਇਧਰ ਨੂੰ, ਹੌਲੀ ਹੌਲੀ ਤੋਰੀ
ਹੂੰ, ਮਾੜੀ ਦੋ ਤੋਰੀ ਮੈਂ ਬਾਈ। ਰੇਟ ਕੀ ਰਹੂਗਾ ਇਹਦਾ ਯਾਰ?
ਵੀਰੇ। ਰੇਟ ਗੱਲ ਸੁਣ ਲਾ ਵੀ ਮੁੱਲ ਤਾਂ ਕਰਾਉਣ ਨੂੰ ਇੱਕ ਦਸ ਕਰਾ ਲਾ।
ਹਾਂ, ਦੇਣ ਲੈਣ ਜੇ ਮੰਡੀ ਤੇਰੇ ਗਵਾਂਢ ਲੰਘ ਕੇ ਗਈ ਆ।
ਮੰਡੀ ਵਾਲੀ ਤਾਂ ਵੀਰੇ ਮੰਡੀ ਦਾ ਤੈਨੂੰ ਪਤਾ ਹੀ, ਚਲੋ ਘਰ ਪਿੰਡਾਂ 'ਚ ਵੀ ਨਹੀਂ ਮਿਲਦੀ ਯਾਰ।
ਹਾਂ ਹਾਂ, ਇਹ ਤਾਂ ਗੱਲ ਹੈਗੀ।
ਹਾਂ, ਆਪਾਂ ਇੱਕ ਪੰਜ ਦੀ ਮੈਂ ਦੇ ਦਾਂਗੇ।
ਦੱਸੀ ਮਾੜਾ ਜਿਹਾ ਮੈਨੂੰ। ਇੱਕ ਪੰਜ ਦੀ ਦੇ ਦਿਆਂਗੇ।
ਹਾਂਜੀ ਦੁੱਧ ਵੀਰੇ ਮੈਨੇ ਆਪਾਂ ਨਹੀਂ ਕਹਿੰਦੇ, ਜੇ ਮਾੜਾ ਮੌਸਮ ਸਹੀ ਹੋਏ ਨਾ ਪੰਦਰਾਂ ਕਿਲੋ ਮੈਨੇ ਦੁੱਧ ਚਵਾਇਆ।
ਠੀਕ ਆ ਯਾਰ, ਹੂੰ ਦੇ ਜਾਣਾ ਬਈ,
ਬਾਕੀ ਚੋਣ ਇੰਨਾ ਚੰਗਾ ਵਾ, ਸਲਾਗ ਇੰਨੀ ਆ ਵੀ ਗੱਲ ਛੱਡ ਦੇ।
ਸਾਊ ਸਾਊ ਸੰਗੀ ਹਨਾ।
ਬਾਲੀ ਚਾਰੂ ਬਹੁਤ ਆ, ਮੈਂ
ਹੂੰ ਜਿਹੜੀ ਮੈਂ ਖਾਣ ਵਾਲੀ ਦੁੱਧ ਉਹਨੇ ਦੇਣੀ ਮਮਾ ਵਾਲਾ ਪਰਾ ਵੀ ਨਹੀਂ।
ਖਾਈ ਜਾਂਦੀ ਵੇਲਾ, ਮੈਨੂੰ ਵਾਸਤਾ ਹੀ ਨਹੀਂ ਕੋਈ। ਹੱਕ ਦੇ ਵੇਖੋ ਮੜੀ, ਮੈਂ ਹੱਕ ਕਰਕੇ ਵੀਰੇ ਸ਼ਾਟ ਲੈਣੀ ਮੈਂ ਤਾਂ।
ਹਾਂ, ਲੇਵਾ ਲੂਵੇ ਦਾ ਥਣ ਥੁਣ ਚੰਗਾ ਹਨਾ।
ਹਾਂ,
ਹੂੰ ਵਾਕਈ ਬਾਈ ਠੀਕ ਆ। ਲੈ ਐਨੂੰ ਕਰਦੇ ਮਾੜਾ ਜਿਹਾ ਡੰਡੇ ਠੁੱਡਾ ਨਾ ਵਿੱਚ ਕਵਰ ਕਰ।
ਹੱਕ ਦੇ, ਹੱਕ ਦੇ ਡੰਡੇ ਨਾਲ ਹੱਕ ਤਾਂ।
ਠੀਕ ਆ। ਤੇ ਰੇਟ ਬਾਈ ਇਹਦਾ ਕੀ ਰਹੂਗਾ ਵੀਰੇ? ਹੈ ਇੱਕ ਪੰਜ ਹੀ ਮਾਨ ਤਾਨ ਕਰ ਦੇਂਗੇ ਮਾੜਾ ਮੋਟਾ?
ਹਾਂ, ਇੱਕ ਪੰਜ ਵੀਰੇ ਮਾਨ ਤਾਨ ਕਰ ਦਾਂਗੇ ਵਿੱਚੋਂ, ਕੋਈ ਚੱਕਰ ਨਹੀਂ
ਠੀਕ ਆ ਬਈ, ਠੀਕ ਆ ਵੀਰੇ। ਤੇ ਬਾਈ ਜਿਹੜੀ ਤਿੰਨ ਨੰਬਰ ਤੇ ਮੈਂ ਆ ਉਹਦੇ ਬਾਰੇ?
ਵੀਰੇ। ਉਹਦੇ ਥੱਲੇ ਵੀਰੇ ਮਾਲਕਾਂ ਦਾ ਦਸ ਕਿਲੋ ਗਏ, ਆਪਾਂ ਨੌਂ ਕਿਲੋ ਦੁੱਧ ਤਿਆਰ ਦੇ ਦਾਂਗੇ।
ਠੀਕ ਹੈ। ਬੱਚਾ ਮਗਰ ਕੱਟਾ ਹੈ।
ਬੱਚਾ ਵੀਰੇ ਪੰਦਰਾਂ ਦਿਨ ਸੂਈ ਹੈ, ਕੱਟਾ ਮਗਰਾ ਹੋਵੇ ਸਾਹਮਣੇ।
ਅੱਛਾ, ਆਪਾਂ ਕੱਟਾ ਇਹਦੇ ਮਗਰ ਜਿਹੜਾ ਇਹ ਅੱਜ ਦੁੱਧ ਨੌ ਕਿਲੋ ਤਿਆਰ ਆ ਹਨਾ।
ਹਾਂਜੀ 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 ਤਿਆਰ ਆ ਵੀਰੇ, ਚੋਣ ਪਸਮਾ ਇੰਨਾ ਚੰਗਾ, ਗੱਲ ਛੱਡ।
ਇਹ ਤੇਰੇ ਕੋਲ ਕਿੰਨੇ ਦਿਨ ਆਈ ਹੋਈ ਆ?
ਇਹ ਇਹ ਵੀਰੇ ਆਪਣੇ ਕੋਲੇ ਪਰਸੋਂ ਹੱਥ ਨਹੀਂ ਆਈ ਆ।
ਪਰਸੋਂ ਹੱਥ ਨੂੰ ਗਈ ਆ।
ਹਾਂ, ਚੋਣ ਵੀਰੇ ਧਾਰ ਬੜੀ ਬੋਲੀ ਆ, ਚਾਰੂ ਬੜੀ ਆ।
ਚੋਣ ਕਿਵੇਂ ਲੱਗਾ ਇਹਨੂੰ ਬਾਈ? ਠੀਕ ਆ, ਠੀਕ ਆ। ਤੇ ਇਹਦਾ ਰੇਟ ਬਾਈ?
ਇਹ ਵੀਰੇ ਪੈਂਹਠ ਹਜ਼ਾਰ ਦੀ ਦੇ ਦਾਂਗੇ
ਪੈਂਹਠ ਹਜ਼ਾਰ ਦੀ ਕੋਈ ਮਾੜੀ ਨਹੀਂ ਯਾਰ ਹਨਾ ਬਾਈ।
ਬਸ। ਮੁੱਲ ਕਰਾਉਣ ਤਾਂ ਆਪਣਾ ਸੱਤਰ ਬਹੱਤਰ ਕਰਾਈ ਚੱਲੋ।
ਹਾਂ ਵੀ ਦੁੱਧ ਵਾਲੇ ਬੰਦੇ ਦੇ ਫੁੱਲ ਕੰਮ ਦੀ।
ਹਾਂ, ਜਿਹਨੇ ਘਰੇ ਚੋਣ ਨੂੰ ਲੈਣੀ ਆ, ਭਾਅ ਮਿਲਦਾ ਨਹੀਂਗਾ।
ਹਾਂ ਨਹੀਂ ਮਿਲਦਾ ਬਾਈ। ਲੈ ਸਿਰਫ ਇਹਦੀ ਕੀਮਤ ਆ। ਮੈਂ ਦੀ ਵੇਖੋ ਲੇਵਾ ਲੂਵਾ ਕਿੱਡਾ ਚੰਗਾ, ਕੱਟਾ ਮਗਰ ਆ, ਪੰਦਰਾਂ ਦਿਨਾਂ ਦਾ ਸੂਆ ਵਾ, ਦੁੱਧ ਦਸ ਕਿਲੋ ਆ, ਪਰ ਤੁਸੀਂ ਕਿਲੋ ਘੱਟ ਮੰਨਿਓ, ਤੁਸੀਂ ਨੌ ਕਿਲੋ ਮੰਨ ਕੇ ਇਹਦਾ ਸੌਦਾ ਕਰਿਆ ਜੇ। ਜਿਹੜੇ ਭਰਾ ਦੇ ਕੋਲ ਤੋਕੜ ਤਾਕੜ ਜੀ ਮੈਂ ਖੜੀ, ਅੱਜ ਹੀ ਭੜਕਾ ਦਿਓ ਕਰਮ ਵਾਲੀ ਨੂੰ, ਸੱਜਰ ਲੈ ਜਾਓ, ਦੁੱਧ ਪਾਇਆ ਇਹ ਟੋਰਾਂ ਨਾਲ ਸਿਆਲ ਸਿਆਲ ਜਿੰਨਾ ਹੈਗਾ। ਤੇ ਵੀਰੇ ਸੂਆ ਕਿੰਨਵਾਂ ਸੂਈ ਆ ਬਾਈ ਇਹ?
ਸੂਆ ਯਾਰ ਮਾਲਕ ਦਾ ਚੌਥਾ ਕਹਿੰਦੇ ਸੀ, ਬਸ ਤੈਨੂੰ ਪਤਾ ਹੀ ਆ, ਬਸ ਇੰਨੇ ਸੂਈ ਹੋਊਗੀ।
ਇੱਥੇ ਪੰਜਵਾਂ ਵਾਲਾ ਹੋਰ ਦਾ।
ਸਿਰ ਮੂੰਹ ਦੀ ਨਵੀਂ ਜੀ ਹੁਣ।
ਹਾਂ ਤੇ ਹੂੰ ਸਿਰ ਮੂੰਹ ਦੀ ਵਾਕਿਆ ਹੀ ਚੰਗੀ ਆ।
ਹਾਂ,
ਤੇ ਵੱਡੇ ਬਾਈ ਫਿਰ ਹੁਣ ਨੰਬਰ ਕਿਹੜੇ ਤੇ ਗੱਲ ਕਰਨ ਤੇਰੇ ਨਾਲ?
ਤਿਹੱਤਰ ਚਾਰ ਚੁਹੱਤਰ ਛੱਬੀ ਪੰਜ ਤਿਰਾਸੀ, ਤਿਹੱਤਰ ਚਾਰ ਚੁਹੱਤਰ ਛੱਬੀ ਪੰਜ ਤਿਰਾਸੀ,
ਇੱਕ ਵਾਰੀ ਹੋਰ ਆਉਣ ਦੇ, ਇੱਕ ਵਾਰੀ ਹੋਰ ਆਉਣ ਦੇ, ਕਈ ਵਾਰੀ ਮੇਰੇ ਵਰਗੇ ਮਾਤੜ ਨੂੰ ਨਹੀਂ ਪਤਾ ਲੱਗਦਾ।
ਤਿਹੱਤਰ ਚਾਰ ਚੁਹੱਤਰ ਛੱਬੀ ਪੰਜ ਤਿਰਾਸੀ।
ਠੀਕ ਆ। ਲੈ ਵੀ ਮਿੱਤਰੋ, ਇਸ ਨੰਬਰ ਤੇ ਤੁਸੀਂ ਬਾਈ ਗੁਰਤੇਜ ਨਾਲ ਕਰਨੀ ਆ ਗੱਲਬਾਤ। ਤਿੰਨ ਜਾਨਵਰ, ਤਿੰਨਾਂ ਜਾਨਵਰਾਂ ਦੇ ਭਾਅ ਬਾਈ ਜਾਨਵਰਾਂ ਦੇ ਮੁਤਾਬਕ ਕੀਤੇ ਆ ਬਾਈ ਨੇ, ਕਿਸੇ ਜਾਨਵਰ ਦਾ ਨਜਾਇਜ਼ ਨਹੀਂ ਕੀਤਾ। ਅਗਲੀ ਕਾਰਵਾਈ ਤੁਸੀਂ ਕਰ ਲਿਓ। ਪਿੰਡ ਕੋਕਰੀ ਕਲਾਂ, ਜ਼ਿਲ੍ਹਾ ਮੋਗਾ।